ਸੈਲਾਨੀਆਂ ਤੇ ਹਮਲਾ ਹੋਇਆ ਸੀ, ਉਸ ਵਿੱਚ 26 ਸੈਲਾਨੀ ਮਾਰੇ ਗਏ ਸਨ। ਉਸ ਰੋਸ ਦੇ ਵਜੋਂ ਇੱਕ ਰੋਸ ਮਾਰਚ ਕੱਢਿਆ ਜਾ ਰਿਹਾ ਹੈ। ਅੱਜ ਘਟਨਾਵਾਂ ਨਿੰਦਾ ਕਰਦੇ ਆ। ਹੁਣ ਮੈਂ ਪ੍ਰੈਸ ਕਲੱਬ ਭੁਲੱਥ ਦੇ ਸਰਪ੍ਰਸਤ ਡਾਕਟਰ ਮਿਹਰਚੰਦ ਸਿੱਧੂ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਉਹ ਵੀ ਆਪਣੇ ਵਿਚਾਰ ਪੇਸ਼ ਕਰਨ। ਡਾਕਟਰ ਮਿਹਰਚੰਦ ਸਿੱਧੂ ਜੀ।
ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰੇ ਹਾਂ ਅਸੀਂ ਭਾਈ ਭਾਈ। ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰੇ ਹਾਂ ਅਸੀਂ ਭਾਈ ਭਾਈ। ਐਡਵੋਕੇਟ ਸਾਹਿਬ ਨੇ ਥੋੜ੍ਹੀ ਦੇਰ ਪਹਿਲਾਂ ਜ਼ਿਕਰ ਕੀਤਾ ਕਿ ਕਿਸੇ ਇੱਕ ਵਿਸ਼ੇਸ਼ ਜਾਂ ਧਰਮ ਦੇ ਨਾਲ ਰਿਲੇਟਡ ਨਹੀਂ। ਸਾਥੀਓ, ਮੈਂ ਇਸਲਾਮ ਦੀ ਸਟੱਡੀ ਕੀਤੀ ਹੈ।
ਸਰ, ਇੱਕ ਮਿੰਟ।
ਭਾਜੀ, ਇੱਧਰ ਆਓ। ਦੇ ਵਿੱਚ ਹਮਲਾ ਹੋਇਆ ਸੀ, ਸਾਡੀ ਬਾਰ ਐਸੋਸੀਏਸ਼ਨ ਵੱਲੋਂ, ਪੱਤਰਕਾਰ ਭਾਈਚਾਰਾ ਤੇ ਹੋਰ ਸਮੂਹ ਜਥੇਬੰਦੀ ਅਸੀਂ ਨਿੰਦਾ ਕਰਦੇ ਹਾਂ। ਤੇ ਇੱਕ ਪ੍ਰੈਜ਼ੀਡੈਂਟ ਸਾਹਿਬ ਦੇ ਤੁਹਾਡੇ ਥਰੂ ਅਸੀਂ ਦੇ ਰਹੇ, ਮੈਮੋਰੰਡਮ ਦੇ ਰਹੇ ਹਾਂ ਜੀ। ਜਿਹੜੇ ਵੀ ਇਸ ਘਟਨਾ ਦੇ ਵਿੱਚ ਜਿਨ੍ਹਾਂ ਨੇ ਵੀ ਇਹਨਾਂ ਦਾ ਦੋਸ਼ੀ ਪਾਏ ਜਾਂਦੇ, ਉਹਨਾਂ ਦਾ ਸਖਤ ਕਾਰਵਾਈ ਕੀਤੀ ਜਾਵੇ। ਤੇ ਇੱਕ ਸਾਡਾ ਸੰਦੇਸ਼ ਹੈ ਜੀ ਸਾਰੀ ਬਾਰ ਵੱਲੋਂ, ਕਿਉਂਕਿ ਸਾਰੇ ਇੰਟੈਲੈਕਚੁਅਲ ਨੇ, ਕਿਉਂਕਿ ਅਸੀਂ ਇਹ ਚਾਹੁੰਦੇ ਹਾਂ ਕਿ ਇਹਦਾ ਜ਼ਰੂਰ ਪਸਾਰਾ ਕੀਤਾ ਜਾਵੇ ਕਿ ਜਿਹੜਾ ਅੱਤਵਾਦ ਦਾ ਕੋਈ ਧਰਮ ਨਹੀਂ, ਉਹਦਾ ਕੋਈ ਮਜ਼ਹਬ ਨਹੀਂ ਹੈ। ਕੋਈ ਲੋਕਾਂ ਦੇ ਵਿੱਚ ਇਹ ਗਲਤ ਪਰਸੈਪਸ਼ਨ ਹੋ ਜਾਂਦੀ ਹੈ ਵੀ ਅੱਤਵਾਦ ਜਿਹੜਾ ਵੇ ਇੱਕ ਸੰਬੰਧਿਤ ਫਿਰਕੇ ਨਾਲ ਹੈ। ਉਹ ਫਿਰਕਾ ਕੋਈ ਨਹੀਂ, ਕਿਉਂਕਿ ਅੱਤਵਾਦ ਦਾ ਦੇਖਦੇ ਨਾ 36 ਸਿੰਘਪੁਰੀ ਚ ਪਿੱਛੇ ਕਾਂਡ ਹੋਇਆ ਸੀ, ਉਦੋਂ ਸਿੱਖ ਮਾਰੇ ਸਨ। ਪੰਜਾਬ ਦੇ ਹਾਲਾਤ ਹੋਏ ਨੇ ਖਰਾਬ ਹੁੰਦੇ ਰਹੇ, ਉਦੋਂ ਸਿੱਖ ਮਰਦੇ ਰਹੇ, ਹਿੰਦੂ ਮਰਦੇ ਰਹੇ ਨੇ। ਅੱਜ ਪੰਜਾਬ ਦੇ ਹਾਲਾਤ ਬਹੁਤ ਵਧੀਆ ਨੇ। ਕਸ਼ਮੀਰ ਵੀ ਇਸ ਤਰ੍ਹਾਂ ਵਧੀਆ ਚੱਲ ਰਿਹਾ ਸੀ, ਪਿਛਲੇ ਸਮੇਂ ਤੋਂ ਸੈਲਾਨੀਆਂ ਦੀ ਗਿਣਤੀ ਵੱਧ ਗਈ ਸੀ। ਇਸੇ ਕਰਕੇ ਜਿਹੜੇ ਅੱਤਵਾਦੀ ਨੇ, ਉਹਨਾਂ ਨੂੰ ਲੱਗਾ ਜਿਹੜਾ ਕਸ਼ਮੀਰ ਹੈ ਦੁਬਾਰਾ ਕਿਤੇ ਭਾਰਤ ਦੇ ਵਿੱਚ ਜੋ ਜਾਣਾ ਚਾਹੁੰਦਾ ਹੈ, ਉਹਨੂੰ ਰੋਕਣ ਵਾਸਤੇ ਉਹਨਾਂ ਘਟਨਾ ਕੀਤੀ ਹੈ। ਅਸੀਂ ਸਾਰੇ ਇਸ ਘਟਨਾ ਦੀ ਨਿੰਦਾ ਕਰਦੇ ਹਾਂ, ਸਰਕਾਰ ਪਾਸੋਂ ਮੰਗ ਕਰਦੇ ਹਾਂ ਕਿ ਦੋਸ਼ੀਆਂ ਖਿਲਾਫ ਸਖਤ ਸਖਤ ਕਾਰਵਾਈ ਕੀਤੀ ਜਾਵੇ।
ਇੱਕ ਮਿੰਟ ਸਰ, ਥੋੜਾ ਅੱਗੇ ਆ ਜਾਓ ਥੋੜੇ।
ਘਟਨਾਵਾਂ ਨਿੰਦਾ ਕਰਦੇ ਆ। ਹੁਣ ਮੈਂ ਪ੍ਰੈਸ ਕਲੱਬ ਭੁਲੱਥ ਦੇ ਸਰਪ੍ਰਸਤ ਡਾਕਟਰ ਮਿਹਰਚੰਦ ਸਿੱਧੂ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਉਹ ਵੀ ਆਪਣੇ ਵਿਚਾਰ ਪੇਸ਼ ਕਰਨ। ਡਾਕਟਰ ਮਿਹਰਚੰਦ ਸਿੱਧੂ ਜੀ।
ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰੇ ਹਾਂ ਅਸੀਂ ਭਾਈ ਭਾਈ। ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰੇ ਹਾਂ ਅਸੀਂ ਭਾਈ ਭਾਈ। ਐਡਵੋਕੇਟ ਸਾਹਿਬ ਨੇ ਥੋੜ੍ਹੀ ਦੇਰ ਪਹਿਲਾਂ ਜ਼ਿਕਰ ਕੀਤਾ ਕਿ ਕਿਸੇ ਇੱਕ ਵਿਸ਼ੇਸ਼ ਜਾਂ ਧਰਮ ਦੇ ਨਾਲ ਰਿਲੇਟਡ ਨਹੀਂ। ਸਾਥੀਓ, ਮੈਂ ਇਸਲਾਮ ਦੀ ਸਟੱਡੀ ਕੀਤੀ ਹੈ।
ਸਰ, ਇੱਕ ਮਿੰਟ।
ਸੈਲਾਨੀਆਂ ਤੇ ਹਮਲਾ ਹੋਇਆ ਸੀ, ਉਸ ਵਿੱਚ 26 ਸੈਲਾਨੀ ਮਾਰੇ ਗਏ ਸਨ। ਉਸ ਰੋਸ ਦੇ ਵਜੋਂ ਇੱਕ ਰੋਸ ਮਾਰਚ ਕੱਢਿਆ ਜਾ ਰਿਹਾ ਹੈ ਅੱਜ।
ਜੀ ਸਰ।
ਅੱਜ ਬਾਰ ਐਸੋਸੀਏਸ਼ਨ ਭੁਲੱਥ ਵੱਲੋਂ ਪਿਛਲੇ ਦਿਨੀਂ ਪਹਿਲਗਾਮ ਵਾਦੀ ਵਿੱਚ ਮਾਰੇ ਗਏ ਨਿਹੱਥੇ ਟੂਰਿਸਟ ਦੀ ਯਾਦ ਵਿੱਚ ਤੇ ਉਸ ਦੇ ਵਿਰੋਧ ਵਿੱਚ ਰੋਸ ਮਾਰਚ ਕੱਢਿਆ ਜਾ ਰਿਹਾ ਹੈ। ਜਿਹੜਾ ਅੱਜ ਦਾ ਰੋਸ ਮਾਰਚ ਹੈ, ਇਹ ਅੱਤਵਾਦ ਦੇ ਖਿਲਾਫ ਇੱਕ ਸੁਨੇਹਾ ਹੈ ਕਿ ਜਿਹੜਾ ਭਾਰਤ ਹੈ, ਉਹ ਹਰ ਇੱਕ ਦਾ ਦੇਸ਼ ਹੈ। ਇਹਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ, ਅਸੀਂ ਸਾਰੇ, ਜੋ ਸਾਡਾ ਪਹਿਲਾ ਨਾਅਰਾ ਸੀ, ਹਿੰਦੂ, ਮੁਸਲਿਮ, ਸਿੱਖ, ਈਸਾਈ, ਅਸੀਂ ਸਾਰੇ ਭਾਈ ਭਾਈ, ਅਸੀਂ ਸਾਰੇ ਇਕੱਠੇ ਆ। ਅੱਤਵਾਦ ਦਾ ਕੋਈ ਧਰਮ ਨਹੀਂ, ਅੱਤਵਾਦ ਦੀ ਕੋਈ ਜਾਤ ਨਹੀਂ। ਕੁਛ ਵਿਦੇਸ਼ੀ ਤਾਕਤਾਂ, ਜਿਨ੍ਹਾਂ ਵਿੱਚ ਸਾਡੇ ਕੋਈ ਗੁਆਂਢੀ ਦੇਸ਼ ਹੋ ਸਕਦੇ ਆ, ਹੋਰ ਜਿਹੜੇ ਕੋਈ ਦੇਸ਼ ਨੇ, ਉਸ ਭਾਰਤ ਤੋਂ ਜੋ ਪਿਛਲੇ ਦਿਨਾਂ ਤੋਂ, ਕੁਝ ਸਮੇਂ ਤੋਂ ਤਰੱਕੀ ਹੋ ਰਹੀ ਆ, ਉਹਨੂੰ ਤੋੜਨ ਲਈ ਕੋਈ ਨਾ ਕੋਈ ਯਤਨ ਕੀਤੇ ਜਾ ਰਹੇ ਨੇ। ਤੇ ਜਿਹੜਾ ਪਹਿਲਗਾਮ ਅਟੈਕ ਹੋਇਆ ਵੇ, ਇਹ ਜੋ ਦੇਸ਼ ਹੈ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਸੀ। ਪਿਛਲੇ ਕੁਝ ਸਮੇਂ ਦੌਰਾਨ ਕਸ਼ਮੀਰ ਦੇ ਵਿੱਚ ਸੈਲਾਨੀਆਂ ਦੀ ਗਿਣਤੀ ਬਹੁਤ ਵੱਧ ਗਈ ਸੀ ਤੇ ਲੋਕ ਅੱਤਵਾਦ ਨੂੰ ਭੁਲਾ ਚੁੱਕੇ ਸਨ। ਇੱਥੇ ਅੱਤਵਾਦ ਦਾ ਮਾਹੌਲ ਪੈਦਾ ਕਰਨ ਲਈ, ਲੋਕਾਂ 'ਚ ਡਰ ਦਾ ਮਾਹੌਲ ਪੈਦਾ ਕਰਨ ਲਈ ਉਹਨਾਂ ਵੱਲੋਂ ਜੋ ਅੱਤਵਾਦ ਸਨ, ਇੱਕ ਫਿਰਕੇ ਦੇ ਜਿਹੜੇ ਲੋਕ ਨੇ, ਹਿੰਦੂ ਧਰਮ ਨਾਲ ਸੰਬੰਧਿਤ ਲੋਕਾਂ ਦਾ ਕਹਿ ਕੇ ਉਹਨਾਂ ਨੂੰ ਮਾਰਿਆ ਗਿਆ। ਅਸੀਂ ਇਸ ਘਟਨਾ ਦੀ ਸਾਰੀ ਬਾਰ ਐਸੋਸੀਏਸ਼ਨ ਨਿਖੇਧੀ ਕਰਦੀ ਹੈ। ਫਿਰ ਅਸੀਂ ਦੁਬਾਰਾ ਇਹ ਗੱਲ ਕਹਿੰਦੇ ਹਾਂ ਕਿ ਜਿਹੜਾ ਅੱਤਵਾਦ ਹੈ, ਉਹਦਾ ਕੋਈ ਧਰਮ ਨਹੀਂ, ਨਾ ਅੱਤਵਾਦ ਮੁਸਲਮਾਨ ਹੈ, ਨਾ ਅੱਤਵਾਦ ਸਿੱਖ ਹੈ, ਨਾ ਅੱਤਵਾਦ ਹਿੰਦੂ ਹੈ, ਨਾ ਅੱਤਵਾਦ ਈਸਾਈ ਹੈ। ਅਸੀਂ ਸਾਰੇ ਇਕੱਠੇ ਹਾਂ ਤੇ ਅੱਜ ਦੇ ਅਸੀਂ ਰੋਸ ਮਾਰਚ ਰਾਹੀਂ ਇੱਕ ਮੈਮੋਰੰਡਮ ਦੇਣ ਜਾ ਰਹੇ ਹਾਂ ਐਸਡੀਐਮ ਸਾਹਿਬ ਨੂੰ ਰਾਸ਼ਟਰਪਤੀ ਦੇ ਨਾਮ ਤੇ ਕਿ ਜਿਹੜੇ ਵੀ ਬੰਦੇ ਇਸ ਵਿੱਚ ਸ਼ਾਮਲ ਸਨ, ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ, ਉਹਨਾਂ ਖਿਲਾਫ ਸਖਤ ਸਖਤ ਕਾਰਵਾਈ ਕੀਤੀ ਜਾਵੇ। ਤੇ ਸਾਰਾ ਜਿਹੜਾ ਭਾਰਤ ਹੈ, ਉਹ ਅੱਜ ਹਰੇਕ ਥਾਂ ਤੇ ਸਾਰੇ ਭਾਰਤ ਵਿੱਚ ਵੱਖ-ਵੱਖ ਰੋਸ ਪ੍ਰਦਰਸ਼ਨ ਇਸ ਗੱਲ ਦੀ ਗਵਾਹੀ ਦੇ ਰਹੇ ਨੇ ਕਿ ਸਾਰਾ ਭਾਰਤ ਇੱਕ ਹੈ ਤੇ ਅਸੀਂ ਸਾਰੇ ਇੱਕੋ ਹੀ ਹਾਂ।
ਪਹਿਲਗਾਂਵ ਵਿੱਚ ਜਿਹੜਾ ਅੱਤਵਾਦ ਹਮਲਾ ਹੋਇਆ 22 ਅਪ੍ਰੈਲ 2025 ਨੂੰ, ਬਹੁਤ ਹੀ ਮੰਦਭਾਗਾ ਸੀ ਤੇ ਸਾਡੇ ਦੇਸ਼ ਦੇ ਉੱਪਰ, ਭਾਰਤ ਦੀ ਆਜ਼ਾਦੀ ਦੇ ਉੱਪਰ ਹਮਲਾ ਹੈ। ਜੰਮੂ ਐਂਡ ਕਸ਼ਮੀਰ ਇੰਟੀਗਰਲ ਪਾਰਟ ਹੈ ਭਾਰਤ ਦਾ ਤੇ ਪਾਕਿਸਤਾਨ ਨੂੰ ਇਹਦੇ ਵਿੱਚ ਕੋਈ ਇੰਟਰਫੇਰੈਂਸ ਨਹੀਂ ਕਰਨਾ ਚਾਹੀਦਾ, ਨਾ ਉਧਰੋਂ ਅੱਤਵਾਦੀ ਟ੍ਰੇਨਡ ਕਰਕੇ ਇੰਡੀਆ ਵਿੱਚ ਦੇ ਜਿਹੜੇ ਸੈਲਾਨੀ ਨਿਹੱਥੇ ਸੀਗੇ ਟੂਰਿਸਟ, ਉਹਨਾਂ ਦੇ ਉੱਪਰ ਵਾਰ ਨਹੀਂ ਕਰਨਾ ਚਾਹੀਦਾ ਸੀ। ਜਿਹੜੇ ਟੈਰਰਿਸਟ ਹੈ, ਉਹਨਾਂ ਨੂੰ ਆਪਣੇ ਆਪ ਹੀ ਸਰੈਂਡਰ ਕਰ ਦੇਣਾ ਚਾਹੀਦਾ, ਨਹੀਂ ਤਾਂ ਭਾਰਤ ਦੇਸ਼ ਨੇ ਉਹਨਾਂ ਨੂੰ ਲੱਭ ਲੱਭ ਕੇ ਮਾਰਨੇ ਹੈਗੇ ਆ। ਤੇ ਮੇਰੀ ਇਹੀ ਭਾਰਤ ਦੇਸ਼ ਨੂੰ ਅਪੀਲ ਹੈ ਕਿ ਅੱਤਵਾਦ ਖਤਮ ਕੀਤਾ ਜਾਵੇ ਤੇ ਅਮਨ ਸ਼ਾਂਤੀ ਜੰਮੂ ਕਸ਼ਮੀਰ ਅਤੇ ਪੂਰੇ ਭਾਰਤ ਵਿੱਚ ਬਹਾਲ ਕੀਤੀ ਜਾਵੇ। ਧੰਨਵਾਦ।
ਯੈਸ।
ਅੱਜ ਬਾਰ ਐਸੋਸੀਏਸ਼ਨ ਭੁਲੱਥ ਵੱਲੋਂ ਇੱਕ ਰੋਸ ਮਾਰਚ ਕੀਤਾ ਜਾ ਰਿਹਾ ਹੈ, ਜੋ ਕਿ ਪਹਿਲਗਾਮ ਵਿੱਚ ਨਿਹੱਥੇ ਜਿਹੜੇ ਟੂਰਿਸਟ ਸੀ ਇੱਕ ਫਿਰਕੇ ਦੇ, ਉਹਨਾਂ ਨੂੰ ਬੇਰਹਿਮੀ ਨਾਲ ਉਹਨਾਂ ਦਾ ਕਤਲ ਕੀਤਾ ਗਿਆ। ਅਸੀਂ ਸਾਰੇ ਬਾਰ ਐਸੋਸੀਏਸ਼ਨ ਦੇ ਸਾਰੇ ਮੈਂਬਰ ਇਸ ਘਟਨਾ ਦੀ ਨਿਖੇਧੀ ਕਰਦੇ ਹਾਂ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਤੇ ਸਰਕਾਰਾਂ ਨੂੰ ਇਹੀ ਬੇਨਤੀ ਹੈ ਕਿ ਇਹ ਅੱਤਵਾਦ ਨੂੰ ਖਤਮ ਕੀਤਾ ਜਾਏ ਤੇ ਅਮਨ ਸ਼ਾਂਤੀ ਜਿਹੜੀ ਉਹ ਬਹਾਲ ਕੀਤੀ ਜਾਏ।
ਕਲੱਬ ਭੁਲੱਥ ਰਜਿਸਟਰਡ ਵੱਲੋਂ ਸਰਪ੍ਰਸਤ ਮੇਹਰ ਚੰਦ ਸਿੱਧੂ, ਜੋ 22 ਅਪ੍ਰੈਲ ਨੂੰ ਪਹਿਲਗਾਮ ਵਿੱਚ ਅੱਤਵਾਦ ਵੱਲੋਂ ਅਟੈਕ ਕੀਤਾ ਗਿਆ ਔਰ ਨਿਹੱਥੇ ਸੈਲਾਨੀਆਂ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ, ਇਹ ਬਹੁਤ ਹੀ ਇੱਕ ਨਿੰਦਣਯੋਗ ਕਾਰਨਾਮਾ ਹੈ ਔਰ ਐਡਾ ਨਿੰਦਣਯੋਗ ਕਾਰਨਾਮਾ ਹੈ ਜੋ ਕਿ ਇਨਸਾਨੀਅਤ ਦੇ ਮੱਥੇ ਤੇ ਕਲੰਕ ਹੈ। ਸਾਥੀਓ, ਮੈਂ ਇਹ ਗੱਲ ਕਹਿਣਾ ਚਾਹੂੰਗਾ ਕਿ ਪਾਕਿਸਤਾਨ ਆਪਣੀਆਂ ਕੁਝ ਹਰਕਤਾਂ ਤੋਂ ਬਾਜ਼ ਆ ਜਾਏ, ਲੇਕਿਨ ਜੇ ਬਾਜ਼ ਨਾ ਆਇਆ ਤੇ ਉਸ ਨੂੰ ਖਮਿਆਜਾ ਬਹੁਤ ਵੱਡਾ ਭੁਗਤਣਾ ਪੈ ਸਕਦਾ ਹੈ, ਕਿਉਂਕਿ ਇਹ ਚਾਹੁੰਦਾ ਹੈ ਕਸ਼ਮੀਰ ਨੂੰ ਛੁਹਾਉਣਾ, ਲੇਕਿਨ ਇਹ ਭੁੱਲ ਜਾਵੇ, ਇਹ ਉਹਦੀ ਔਕਾਤ ਨਹੀਂ ਹੈਗੀ ਪਾਕਿਸਤਾਨ ਦੀ। ਸੋ ਅੱਜ ਪੂਰੇ ਦੇਸ਼ ਵਿੱਚ, ਮੈਂ ਕਹਿੰਦਾ ਪੂਰੇ ਵਿਸ਼ਵ ਵਿੱਚ ਜਿਹੜਾ ਇੱਕ ਨਿੰਦਣਯੋਗ ਸਾਰੀ ਘਟੀਆ ਜਿਹੜੀ ਨਿਖੇਧੀ ਕੀਤੀ ਜਾ ਰਹੀ ਹੈ ਇਸ ਗੱਲ ਦੀ ਕਿ ਇਹ ਇਨਸਾਨੀਅਤ ਦੇ ਮੱਥੇ ਤੇ ਕਲੰਕ ਹੈ। ਆਹ ਕੱਲ੍ਹ ਹੀ ਦੇਖੋ, ਸ਼ਾਹੀ ਇਮਾਮ ਲੁਧਿਆਣਾ ਦਾ ਬਿਆਨ ਆਇਆ ਸੀ, ਉਹਨਾਂ ਨੇ ਵੀ ਇਸ ਗੱਲ ਦੀ ਨਿਖੇਧੀ ਕੀਤੀ ਹੈ ਕਿ ਜੇਕਰ ਆਪਾਂ ਇਹ ਸਮਝੀਏ ਕਿ ਇਸਲਾਮ ਦੀ ਗੱਲ ਕਰਦੇ ਆ ਤੇ ਇਸਲਾਮ ਇਸ ਗੱਲ ਦੀ ਨਿਖੇਧੀ ਕਰਦਾ ਹੈ, ਇਨਸਾਫ ਦੀ ਗੱਲ ਕਰਦਾ ਹੈ, ਕਿਉਂਕਿ ਇਹ ਇੱਕ ਬਹੁਤ ਹੀ ਘਟੀਆ ਕਾਰਨਾਮਾ ਹੈ ਜੋ ਪੂਰੇ ਦੇਸ਼ ਵਿੱਚ ਲੋਕ ਜਿਹੜੇ ਹਾਹਾਕਾਰ ਮਚ ਗਈ ਹੈ। ਸੋ ਇਹ ਪਾਕਿਸਤਾਨ ਭੁੱਲ ਜਾਵੇ, ਆਪਣੀਆਂ ਕੁਝ ਹਰਕਤਾਂ ਤੋਂ ਬਾਜ਼ ਆ ਜਾਏ, ਨਹੀਂ ਤੇ ਇਸ ਨੂੰ ਬਹੁਤ ਵੱਡਾ ਖਮਿਆਜਾ ਭੁਗਤਣਾ ਪੈ ਸਕਦਾ ਹੈ। ਸੋ ਇਹਨਾਂ ਲਫ਼ਜ਼ਾਂ ਦੇ ਨਾਲ ਹੀ ਖਿਮਾ ਦਾ ਜਾਚਕ ਹਾਂ।
ਅੱਤਵਾਦ ਮੁਰਦਾਬਾਦ! ਅੱਤਵਾਦੀ ਮੁਰਦਾਬਾਦ! ਅੱਤਵਾਦੀ ਮੁਰਦਾਬਾਦ! ਅੱਤਵਾਦੀ ਮੁਰਦਾਬਾਦ!
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਸਰਕਾਰ ਮੁਰਦਾਬਾਦ! ਪਾਕਿਸਤਾਨ ਸਰਕਾਰ
ਮੁਰਦਾਬਾਦ!